ਤੁਸੀਂ ਲੇਡੀ ਹੋ ਨਾ, ਤੁਸੀਂ ਸਾਡਾ ਸਮਝਦੀਆਂ ਹੋਵੋਗੀਆਂ, ਅਸੀਂ ਬੱਚੇ ਕਿਵੇਂ ਪਾਲਾਂਗੀਆਂ। ਮੈਂ ਇੱਕ ਸਾਲ ਦੀ ਕੰਮ ਕਰਦੀ, ਮੇਰਾ ਬੰਦਾ ਜੇਲ੍ਹ 'ਚ, ਮੇਰਾ ਸਹੁਰਾ ਜੇਲ੍ਹ 'ਚ, ਮੈਨੂੰ ਪਤਾ ਸੀ ਮੈਂ ਆਪਣੇ ਉਹ ਕਿਵੇਂ ਪਾਲ ਰਹੀ ਸੀ ਚਾਚੀ ਸੱਸ ਦੇ ਬੱਚੇ। ਹੁਣ ਕੀ ਜਵਾਬ ਦੇਵਾਂ ਉਹਨਾਂ ਨੂੰ? ਕਹਿੰਦੇ ਭਾਬੀ ਤੂੰ ਕਹਿੰਦੀ ਸੀ 2 ਮਹੀਨਿਆਂ 'ਚ ਲਿਆਉਂਗੀ, ਮੈਂ ਕਿੱਥੋਂ ਲਿਆਵਾਂ? ਜੇ ਤੁਸੀਂ ਲੇਡੀ ਖੜੇ ਨਾ ਇਸ ਟਾਈਮ, ਮੈਂ ਤਾਂ ਤੁਹਾਡੇ ਨਾਲ ਇੰਨਾ ਕਰ ਰਹੀ ਹਾਂ, ਨਹੀਂ ਮੈਨੂੰ ਯਕੀਨ ਨਹੀਂ ਆ ਬੰਦਿਆਂ ਤੇ ਜਮਾ ਵੀ, ਜਿਹੜੇ ਮਾਰ ਸਕਦੇ ਉਹ ਕੁਝ ਵੀ ਕਰ ਸਕਦੇ। ਅਸੀਂ ਉਸ ਦਿਨ ਦੇ ਤਾਂ ਚੁੱਪ ਆ ਕਿ ਸਾਨੂੰ ਇੰਜ ਲੱਗਾ ਕਿ ਲੇਡੀ ਆ, ਲੇਡੀ ਨੂੰ ਪਤਾ ਹੁੰਦਾ ਬੰਦੇ ਬਿਨਾਂ ਕਿਵੇਂ ਅਸੀਂ ਸਰਵਾਈਵ ਕਰਾਂਗੇ। ਜਿਹੜੀ ਸਾਰੀ ਉਮਰ ਹਾਊਸ ਵਾਈਫ ਰਹੀ ਆ, ਉਹ ਕਿਵੇਂ ਸਰਵਾਈਵ ਕਰੂਗੀ? ਐਸ ਮੈਡਮ ਤੁਹਾਨੂੰ ਕੱਲ ਵੀ ਕਿਹਾ ਸੀ, ਸਾਡਾ ਬੰਦਾ ਖੜਾ ਕਰਕੇ ਭੇਜ ਦਿਓ, ਸਾਨੂੰ ਲੋੜ ਹੀ ਨਹੀਂ ਕਿਸੇ ਦੀ ਵੀ। ਬਟ ਜਿੰਦਾ ਜੀ ਤਾਂ ਖਤਮ ਕਰਤਾ ਨਾ ਇਹਨਾਂ ਨੇ, ਜਿੰਦਾ ਜੀ ਤਾਂ ਜੇਲ੍ਹ ਨੇ ਖਤਮ ਕਰਕੇ ਦੇਤਾ।
ਅਸੀਂ ਕੋਈ ਇਲਜ਼ਾਮ ਵੀ ਨਹੀਂ ਹੈ ਜੀ, ਮੈਂ ਉੱਥੋਂ ਆਇਆ, ਮੇਰੇ ਸਾਹਮਣੇ ਮਾਰਿਆ ਉਹਨੂੰ, ਬੇਲ ਹੋਈ ਹੈ ਜੀ।
ਤੁਸੀਂ ਕਿਹਾ ਨਾ ਕਿ ਤੁਸੀਂ ਵੀਕਐਂਡ ਵੀਕਐਂਡ ਜਾਓਗੇ ਤੁਸੀਂ ਜੇਲ੍ਹ 'ਚ, ਤੁਸੀਂ ਮੈਨੂੰ ਕਹਿ ਕੇ ਗਏ ਸੀ ਨਾ ਕਿ ਤੁਸੀਂ ਹਰੇਕ ਵੀਕਐਂਡ ਜਾ ਕੇ ਜੇਲ੍ਹ 'ਚ ਅਸੀਂ ਵੈਰੀਫਿਕੇਸ਼ਨ ਕਰਿਆ ਕਰਾਂਗੇ। ਜੇ ਜਾਣਾ ਹੈ ਨਾ ਤਾਂ ਮੈਡਮ ਇਹ ਲਾਠੀਆਂ ਵਾਲੇ ਨਾਲ ਨਾ ਲੈ ਕੇ ਜਾਇਆ ਕਰਿਓ। ਪੋਸਟਮਾਸਟਰ ਹੋ ਗਿਆ ਸਰ? ਹੋ ਗਿਆ ਜੀ। ਇੱਕ ਮਿੰਟ ਜਵਾਬ ਤਾਂ ਦੇ ਦਿਓ ਜੀ।
ਇਨਕੁਆਇਰੀ ਪੈਂਡਿੰਗ ਹੈ ਜੀ, ਪਲੀਜ਼ ਵੇਟ ਕਰੋ।
ਪਰ ਤੁਸੀਂ ਜਾ ਤਾਂ ਨਹੀਂ ਰਹੇ ਹਜੇ?
ਮੈਂ ਇੱਥੇ ਹੀ ਹਾਂ ਜੀ।
ਜਸਪ੍ਰੀਤ ਸਰ, 2 ਮਿੰਟ ਤਾਂ ਗੱਲ ਕਰ ਲਓ ਜੀ।
ਤੁਸੀਂ ਰੁਕ ਜਾਓ ਯਾਰ, ਜੁਡੀਸ਼ੀਅਲ ਅਫਸਰ ਆ, ਰੁਕ ਜਾਓ ਗੱਲ
ਇੱਕ ਮਿੰਟ ਤੁਸੀਂ ਵੇਟ ਕਰੋ।
ਸਵਾਲ ਤਾਂ ਕਰ ਸਕਦੇ ਜੀ, ਸਾਨੂੰ ਗਾਈਡ ਤਾਂ ਉਹੀ ਕਰਨਗੇ, ਗਾਈਡ ਤਾਂ ਉਹੀ ਕਰਨਗੇ ਸਾਨੂੰ।
ਇਨਕੁਆਇਰੀ ਇਨਵੈਸਟੀਗੇਸ਼ਨ ਆਫੀਸਰ ਹੈ ਜੀ ਇਸ ਟਾਈਮ।
ਕੀ ਯਾਰ ਦੱਸ, ਤੁਹਾਨੂੰ ਦੱਸ ਕਿਉਂ ਕਹਿੰਦੇ ਆ ਰਹੇ ਆ ਅਸੀਂ।
ਉਹ ਇੱਕ ਵਾਰ ਉਹਨਾਂ ਨੂੰ ਗੱਲ ਕਰ ਲੈਣ।
ਨਹੀਂ, ਹੁਣ ਤੁਸੀਂ ਕਹਿ ਰਹੇ ਨਾ ਵੇਟ ਕਰੋ, ਅਸੀਂ ਵੇਟ ਕਰਨ ਨੂੰ ਰੈਡੀ ਹਾਂ, ਪਰ ਸਾਨੂੰ ਮਿਲ ਕੇ ਜਾਣ। ਮਸਲਾ ਕੁਛ ਨਹੀਂ ਮੈਡਮ, ਅਸੀਂ ਪੁੱਛ ਰਹੇ ਹਾਂ।
ਉਹ ਇਹ ਕਹਿੰਦੇ ਵੀ ਅਸੀਂ ਜੱਜ ਸਾਹਿਬ ਤੋਂ ਕੁਐਸਚਨ ਕਰਨਾ ਚਾਹੁੰਦੇ ਹਾਂ।
ਕਹਿ ਰਹੇ ਸੀ ਨਾ ਪੋਸਟਮਾਸਟਮ ਹੋ ਜਾਊਗਾ, ਉਸ ਤੋਂ ਬਾਅਦ ਅਸੀਂ FIR ਦਾ ਪ੍ਰੋਸੈਸ ਤੁਹਾਨੂੰ ਦੱਸਾਂਗੇ। ਉਹ ਅਸੀਂ ਪੁੱਛ ਰਹੇ ਹਾਂ ਜੀ, ਹੁਣ ਪੋਸਟਮਾਸਟਮ ਹੋ ਗਿਆ, ਹੁਣ ਸਾਨੂੰ FIR ਦਾ ਦੱਸੋ ਅਸੀਂ ਕਦੋਂ ਕਰੂੰਗੇ। ਉਹਦਾ ਮਰਡਰ ਹੋਇਆ, ਉਹ ਕਤਲ ਕੁਤਲ ਇੰਜ ਨੇ ਆਏ ਨਹੀਂ ਵੀ ਉਹਨਾਂ ਨੂੰ ਕਹਿ ਰਹੇ ਹਾਰਟ ਅਟੈਕ ਹੋ ਗਿਆ ਜਾਂ ਕੁਛ ਹੋ ਰਿਹਾ, ਜੋ ਇਹਨਾਂ ਦੀ ਕਮਿਟਮੈਂਟ ਆ ਰਹੀਆਂ ਨਾ। ਹੁਣ ਅਸੀਂ ਆਏ ਨਹੀਂ ਵੀ ਅਸੀਂ ਇਹਨਾਂ ਨੂੰ ਲੈ ਜਾਂਗੇ ਪੋਸਟਮਾਸਟਮ ਤੋਂ ਬਾਅਦ, ਅਸੀਂ ਸੰਸਕਾਰ ਨਹੀਂ ਕਰਨਾ ਫਿਰ। ਜੇ ਸਾਨੂੰ ਸਰ ਜਵਾਬ ਨਹੀਂ ਨਾ ਦੇ ਰਹੇ, ਅਸੀਂ ਸੰਸਕਾਰ ਨਹੀਂ ਦੇਣਾ।
ਜੇਲ੍ਹ ਮੂਹਰੇ ਧਰਨਾ ਦੇਵਾਂਗੇ ਜੀ ਅਸੀਂ, ਜੇਲ੍ਹ ਮੂਹਰੇ ਧਰਨਾ ਦੇਵਾਂਗੇ ਜੀ ਬੋਡੀ ਲੈ ਕੇ।
ਮੈਡਮ ਖਤਮ ਹੋ ਗਿਆ, ਹੋਰ ਕੀ ਰਹਿ ਗਿਆ ਸਾਡੇ ਕੋਲ?
ਅਸੀਂ ਸੰਸਕਾਰ ਨਹੀਂ ਜੀ ਕਰਦੇ। ਆਪਣਾ ਕਦੋਂ FIR ਹੋਊਗੀ ਜੀ?
ਮੈਮ ਸਾਨੂੰ ਇਨੀਸ਼ੀਅਲ ਰਿਪੋਰਟ ਆਉਂਦੀ ਨਾ ਜਿਹੜੀ ਪੋਸਟਮਾਸਟਮ ਤੋਂ ਬਾਅਦ, ਜਦੀ ਇਨੀਸ਼ੀਅਲ ਰਿਪੋਰਟ ਆ ਜਾਂਦੀ ਨਾ ਜਦੀ ਪੋਸਟਮਾਸਟਮ ਦੀ, ਬਾਕੀ ਰਿਪੋਰਟ ਤਾਂ 6-7 ਮਹੀਨੇ ਲੱਗ ਜਾਂਦੇ ਆ।
ਅਸੀਂ FIR ਦਾ ਹੁਣ ਪ੍ਰੋਸੈਸ ਪਾਉਂਦੇ ਹਾਂ, ਉਹ ਕਹਿੰਦੇ ਉਹਨਾਂ ਨੇ ਸਾਡੇ ਅੱਗੇ ਕੰਡੀਸ਼ਨ ਰੱਖੀ ਤੀ ਕਿ ਥੋੜੀ ਜੱਜ ਤੋਂ
ਇਨੀਸ਼ੀਅਲ ਰਿਪੋਰਟ ਦੇ ਅਕੋਰਡਿੰਗ ਸਾਨੂੰ ਕੁਝ ਪਤਾ ਤਾਂ ਲੱਗੇ।
ਉਹਨਾਂ ਪੋਸਟਮਾਰਟਮ ਤੋਂ ਬਾਅਦ ਕਿਹਾ ਤਾਂ ਵੀ ਤੁਹਾਨੂੰ ਦੱਸਾਂਗੇ FIR ਦੇ ਪ੍ਰੋਸੈਸ ਬਾਰੇ। ਸਾਡੇ ਨਾਲ ਗੱਲ ਹੀ ਨਹੀਂ ਕਰੀ ਹੈ ਜੀ, ਗੱਲ ਕਰਨੀ ਚਾਹੁੰਦੇ ਆ। ਹਾਂਜੀ, ਕੰਡੀਸ਼ਨ ਰੱਖੀ ਸਾਡੇ ਅੱਗੇ ਵੀ ਪੋਸਟਮਾਰਟਮ ਹੋ ਜਾਣ ਦੋ, ਫਿਰ FIR ਦਾ ਪ੍ਰੋਸੈਸ ਸ਼ੁਰੂ ਹੋਊਗਾ।
ਠੀਕ ਹੈ ਨਾ ਜੀ? ਪਰ ਤੁਸੀਂ ਕਹਤੇ ਸਾਡੇ ਹੱਥ 'ਚ ਹੀ ਨਹੀਂ ਕੁਛ, ਅਸੀਂ ਤੁਹਾਨੂੰ ਤਾਂ ਕੁਛ ਕਹਿ ਹੀ ਨਹੀਂ ਸਕਦੇ ਜੀ। ਹੁਣ ਜਦ ਤੁਸੀਂ ਸਾਨੂੰ ਰੋਕ ਲਿਆ, ਹਾਂਜੀ, ਜਦ ਤੁਸੀਂ ਸਾਨੂੰ ਰੋਕਤਾ ਸੀ ਫਿਰ ਤੁਹਾਨੂੰ ਹੀ ਪੁੱਛਾਂਗੇ। ਜਦੋਂ ਸਾਨੂੰ ਰੋਕ ਹੀ ਦਿੱਤਾ ਜੱਜ ਕੋਲ ਜਾਣ ਤੋਂ ਕਿ ਤੁਸੀਂ ਇੱਥੇ ਹੀ ਵੇਟ ਕਰੋ, ਜੱਜ ਸਾਹਿਬ ਆ ਰਹੇ ਨੇ, ਫਿਰ ਅਸੀਂ ਤੁਹਾਨੂੰ ਹੀ ਪੁੱਛਾਂਗੇ।
ਪੋਸਟਮਾਰਟਮ ਹੋ ਗਿਆ ਜੀ।
ਫਿਰ ਗੱਲ ਤਾਂ ਕਰਨ ਸਰ,
ਤੁਹਾਡੇ ਹੈਗੇ ਆ ਵਕੀਲ ਸਾਹਿਬ ਹੈਗੇ ਨੇ ਤੁਹਾਡੇ ਨਾਲ।
ਵਕੀਲ ਨੂੰ ਤਾਂ ਬੋਲਣ ਹੀ ਨਹੀਂ ਦੇ ਰਹੇ ਤੁਸੀਂ।
ਪੋਸਟਮਾਸਟਮ ਹੋ ਗਿਆ ਸਰ? ਹੋ ਗਿਆ ਜੀ। ਇੱਕ ਮਿੰਟ, ਜਵਾਬ ਤਾਂ ਦੇ ਦਿਓ ਜੀ।
ਇਨਕੁਆਇਰੀ ਪੈਂਡਿੰਗ ਹੈ ਜੀ, ਪਲੀਜ਼ ਵੇਟ ਕਰੋ।
ਪਰ ਤੁਸੀਂ ਜਾ ਤਾਂ ਨਹੀਂ ਰਹੇ ਹਜੇ?
ਮੈਂ ਇੱਥੇ ਹੀ ਹਾਂ ਜੀ।
ਇੱਥੇ ਹੀ ਹੋ? ਵੇਟ ਕਰ ਰਹੇ ਸਰ ਅਸੀਂ ਤੁਹਾਡੀ। FIR ਦਾ ਸਾਨੂੰ ਦੱਸੋਗੇ ਕੁਛ ਹੁਣ? ਪੋਸਟਮਾਸਟਮ ਹੋ ਗਿਆ, FIR ਕਦੋਂ ਕਰੋਗੇ ਸਰ ਤੁਸੀਂ? ਸਰ ਜੀ, ਜਸਪ੍ਰੀਤ ਸਰ ਜੀ, ਵੇਟ ਹੀ ਆ ਜੀ 3 ਦਿਨ ਦੀ। ਜਸਪ੍ਰੀਤ ਸਰ, 2 ਮਿੰਟ ਤਾਂ ਗੱਲ ਕਰ ਲਓ ਜੀ।
ਇੱਕ ਮਿੰਟ ਤੁਸੀਂ ਵੇਟ ਕਰੋ।
ਜੁਡੀਸ਼ੀਅਲ ਅਫਸਰ ਹੈ।
ਇਨਕੁਆਇਰੀ ਇਨਵੈਸਟੀਗੇਸ਼ਨ ਆਫੀਸਰ ਹੈ ਜੀ।
ਕੀ ਯਾਰ, ਦੱਸ ਤੁਹਾਨੂੰ ਦੱਸ ਕਿਉਂ ਕਹਿੰਦੇ ਆ ਰਹੇ ਆ?
ਕਰ ਲੈਣ ਦੋ ਆਪਣਾ ਜੋ ਕਰ ਰਹੇ ਨੇ, ਪ੍ਰੋਸੈਸ ਕੰਪਲੀਟ ਕਰ ਲੈਣ ਦੋ, ਫਿਰ ਤੁਹਾਡੇ ਕੋਲ ਬੁਲਾ ਲਾਂਗੇ ਉਹਨਾਂ ਨੂੰ।
ਤੁਸੀਂ ਹੈਰਾਨ ਆ, ਮੈਂ ਤਾਂ ਤੋਂ ਮਤਲਬ ਆਪਾਂ ਯਾਰ ਜੱਜ ਸਾਹਿਬ ਤੇ ਵੀ ਆਪਣੇ ਵਕੀਲ
ਕਹਿੰਦੇ ਵਕੀਲ ਪੁਲਿਸ ਆਫੀਸਰ ਕਹਿ ਰਿਹਾ, ਪੁਲਿਸ ਆਫੀਸਰ ਕਹਿ ਰਹੇ ਵਕੀਲ ਸਰ ਗੱਲ ਕਰਨ।
ਤੁਸੀਂ ਬਾਈ ਜੀ
ਕਰੋ ਗੱਲ ਜੀ।
ਕੱਲੇ ਵਕੀਲ ਨਾਲ ਕਰ ਲੈਣਗੇ।
ਅਲੱਗ ਤੋਂ ਇਕੱਲੇ ਨਾਲ ਗੱਲ ਕਰ ਲੈਣਗੇ, 2 ਮਿੰਟ ਵੇਟ ਕਰ ਲਓ, ਠੀਕ ਹੈ?
ਕੋਈ ਗੱਲ ਨਹੀਂ ਵੀਰ ਜੀ, ਤਿੰਨ ਤਿੰਨ ਦਿਨਾਂ ਦੇ ਵੇਟ ਹੀ ਕਰ ਰਹੇ ਆ।
ਹੁੰਦਾ, ਠੀਕ ਹੈ।
ਹੈਲੋ।
ਆਜੋ ਪਲੀਜ਼, ਇੱਧਰ ਆਜੋ।
ਸਾਡੇ ਲਈ ਤਾਂ ਨਾ ਇਸ ਟਾਈਮ ਜੁਡੀਸ਼ੀਅਲ ਹੀ ਰੱਬ ਆ।
ਜੀ ਜੀ।
ਨਾ, ਪਰ ਜੇ ਰੱਬ ਹੀ ਨਹੀਂ ਜਵਾਬ ਦੇ ਰਿਹਾ, ਫਿਰ ਅਸੀਂ ਜਾਵਾਂਗੇ ਕਿੱਥੇ?
ਭੈਣ ਜੀ, ਉਹਨਾਂ ਨੂੰ ਕੰਪਲੀਟ ਕਰ ਲੈਣ ਦਿਓ ਨਾ, ਥੋੜੀ ਦੇਰ ਵੇਟ ਕਰ ਲਓ, ਕਹਿ ਕੇ ਤਾਂ ਗਏ ਆ ਤੁਹਾਨੂੰ।
ਠੀਕ ਆ ਵੀਰੇ, ਵੇਟ ਕਰਨ ਨੂੰ ਤਿਆਰ ਆ, ਪਰ ਮਿਲਣ ਜ਼ਰੂਰ ਇੱਕ ਵਾਰੀ ਸਾਨੂੰ।
ਚਲੋ ਪੁੱਛ ਲੈਂਦੇ ਆ ਉਹਨਾਂ ਨੂੰ ਕੀ
ਨਹੀਂ, ਹੁਣ ਤੁਸੀਂ ਕਹਿ ਰਹੇ ਨਾ ਵੇਟ ਕਰੋ, ਅਸੀਂ ਵੇਟ ਕਰਨ ਨੂੰ ਰੈਡੀ ਆ, ਪਰ ਸਾਨੂੰ ਮਿਲ ਕੇ ਜਾਣ। ਮਸਲਾ ਕੁਛ ਨਹੀਂ ਮੈਡਮ, ਅਸੀਂ ਪੁੱਛ ਰਹੇ ਹਾਂ।
ਤੋਂ ਕੁਛ
ਕਹਿ ਰਹੇ ਸੀ ਨਾ ਪੋਸਟਮਾਸਟਮ ਹੋ ਜਾਊਗਾ, ਉਸ ਤੋਂ ਬਾਅਦ ਅਸੀਂ FIR ਦਾ ਪ੍ਰੋਸੈਸ ਤੁਹਾਨੂੰ ਦੱਸਾਂਗੇ। ਉਹ ਅਸੀਂ ਪੁੱਛ ਰਹੇ ਹਾਂ ਜੀ, ਹੁਣ ਪੋਸਟਮਾਸਟਮ ਹੋ ਗਿਆ, ਹੁਣ ਸਾਨੂੰ FIR ਦਾ ਦੱਸੋ ਅਸੀਂ ਕਦੋਂ ਕਰੋਗੇ ਤੁਸੀਂ, ਸਾਨੂੰ ਕਦੋਂ ਇਨਫੋਰਮ ਕਰੋਗੇ ਤੁਸੀਂ FIR ਕਰ ਰਹੇ ਹੋ? ਧਾਰਾ ਜੋ ਵੀ ਆ ਤੁਸੀਂ ਬਾਅਦ ਚੋਂ ਐਡ ਕਰਦੇ ਰਹੋ, ਪਰ ਫਿਲਹਾਲ ਤਾਂ FIR ਦਾ ਨਾ। ਉਹਦਾ ਮਰਡਰ ਹੋਇਆ, ਉਹ ਕਤਲ ਕੁਤਲ ਇੰਜ ਨੇ ਆਏ ਨਹੀਂ ਵੀ ਉਹਨਾਂ ਨੂੰ ਕਹਿ ਰਹੇ ਹਾਰਟ ਅਟੈਕ ਹੋ ਗਿਆ ਜਾਂ ਕੁਝ ਹੋ ਰਿਹਾ। ਜੋ ਇਹਨਾਂ ਦੀ ਕਮਿਟਮੈਂਟ ਆ ਰਹੀਆਂ ਨਾ, ਉਹ ਤਾਂ ਤੁਹਾਨੂੰ ਵੀ ਪਤਾ ਜੀ, 3 ਦਿਨ ਦੇ ਅਸੀਂ ਉੱਥੇ ਤੁਹਾਡੇ ਸਾਹਮਣੇ ਹੀ ਤੜਫ ਰਹੇ ਹਾਂ। ਹੁਣ ਅਸੀਂ ਆਏ ਨਹੀਂ ਵੀ ਅਸੀਂ ਇਹਨਾਂ ਨੂੰ ਲੈ ਜਾਂਗੇ ਪੋਸਟਮਾਸਟਮ ਤੋਂ ਬਾਅਦ, ਅਸੀਂ ਸੰਸਕਾਰ ਨਹੀਂ ਕਰਨਾ ਫਿਰ। ਜੇ ਸਾਨੂੰ ਸਰ ਜਵਾਬ ਨਹੀਂ ਨਾ ਦੇ ਰਹੇ, ਅਸੀਂ ਸੰਸਕਾਰ ਨਹੀਂ ਦੇਣਾ।
ਜੇਲ੍ਹ ਮੂਹਰੇ ਧਰਨਾ ਦੇਵਾਂਗੇ ਜੀ।
ਮੈਡਮ, ਖਤਮ ਹੋ ਗਿਆ, ਹੋਰ ਕੀ ਰਹਿ ਗਿਆ ਸਾਡੇ ਕੋਲ?
ਅਸੀਂ ਜੇਲ੍ਹ ਮੂਹਰੇ ਧਰਨਾ ਦੇਵਾਂਗੇ ਜੀ ਬੋਡੀ ਲੈ ਕੇ। ਅਸੀਂ ਸੰਸਕਾਰ ਨਹੀਂ ਜੀ ਕਰਦੇ। ਜੇ ਸਾਡਾ ਨਾਂ ਪਰਚਾ ਹੋਇਆ ਨਾ ਜੀ, ਅਸੀਂ ਜੇਲ੍ਹ ਮੂਹਰੇ ਧਰਨਾ ਦੇਵਾਂਗੇ ਜੀ।
ਅਸੀਂ ਸੰਸਕਾਰ ਕਰਨਾ ਹੀ ਨਹੀਂ ਉਹਨਾਂ ਦਾ।
ਮੈਨੂੰ ਇੱਕ ਚੀਜ਼ ਦੱਸੋ, ਬੋਡੀ ਨੂੰ ਐਗਜ਼ਾਮਿਨ ਕਰਨ ਦੇ ਲਈ ਮਾਨਯੋਗ ਅਦਾਲਤ ਨੇ ਇੱਕ ਬੋਰਡ ਆਫ ਡਾਕਟਰਸ ਬਣਾਇਆ, ਫੋਰੈਂਸਿਕ ਐਕਸਪਰਟ ਕਰਕੇ ਆਪਾਂ ਇੱਥੇ ਲੈ ਕੇ ਆਏ।
ਮੰਨਦੇ ਹਾਂ ਜੀ,
ਆਪਾਂ ਨੂੰ ਜ਼ਿਲ੍ਹੇ ਦੇ ਵਿੱਚ ਡਾਊਟ ਸੀ, ਉਸੇ ਕਰਕੇ ਡਿਸਟ੍ਰਿਕਟ ਤੋਂ ਬਾਹਰ ਲੈ ਕੇ ਆਏ ਹਾਂ, ਠੀਕ ਹੈ?
ਮੰਨਦੇ ਹਾਂ ਜੀ।
ਹੁਣ ਆਪਾਂ
ਮੈਮ, ਤੁਸੀਂ ਨਹੀਂ ਮੰਨੇ ਸੀ ਜੀ, ਤੁਸੀਂ ਨਹੀਂ ਮੰਨੇ ਸੀ ਉੱਥੇ। ਤੁਸੀਂ ਕਹਿ ਰਹੇ ਸੀ ਪੋਸਟਮਾਸਟਰ ਉੱਥੇ ਹੀ ਹੋਊਗਾ, ਤੁਹਾਡੇ ਜਿਹੜੇ ਆਪਣੇ ਜੱਜ ਸਾਹਿਬ ਨੇ ਬਾਹਰ ਨਹੀਂ ਜਾਣਗੇ। ਉੱਥੇ ਤੁਹਾਡੇ ਕੋਲ ਉੱਥੇ ਫੋਰੈਂਸਿਕ ਆਫੀਸਰ ਨਹੀਂ ਸੀਗਾ, SMO ਨੇ ਕਿਹਾ ਹੈ, ਤਾਂ ਇੱਥੇ ਰੈਫਰੈਂਸ ਹੋਈ ਆ।
CM।
ਸੀਐਮ ਉਹਨਾਂ ਨੇ ਕਿਹਾ ਸੀ ਤਾਂ ਇੱਥੇ ਰੈਫਰੈਂਸ ਹੋਈ ਹੈ। ਤੁਸੀਂ ਵੀ ਉੱਥੇ ਸੀ ਨਾ ਜੀ ਕੱਲ?
ਤੁਹਾਡਾ ਕੀ ਨਾਮ ਹੈ ਜੀ ਭੈਣ ਜੀ?
ਕਿਰਨਜੀਤ ਨਾਮ ਆ ਮੇਰਾ।
ਕਿਰਨ ਜੀ, ਜੁਡੀਸ਼ੀਅਲ ਇਨਕੁਆਇਰੀ ਦੇ ਵਿੱਚ ਸਾਡੇ ਮੰਨਣ ਨਾ ਮੰਨਣ ਨਾਲ ਕੋਈ ਫਰਕ ਨਹੀਂ ਪੈਂਦਾ।
ਮੈਮ, ਮੈਂ ਸਮਝ ਗਈ ਜੀ, ਬਟ ਤੁਸੀਂ ਬੈਠੇ ਸੀ ਨਾ ਉੱਥੇ ਜਦੋਂ ਆਪਾਂ ਕੱਲ ਉੱਥੇ ਗਏ ਸੀ, ਅਸੀਂ ਸਾਈਨ ਕਰਕੇ ਆਏ ਆ ਮੈਡਮ ਅੱਗੇ, ਤੁਸੀਂ ਉੱਥੇ ਹੀ ਸੀ ਨਾ ਜੀ? ਚਲੋ ਤੁਹਾਡੀ ਇਸ ਟਾਈਮ ਤੁਸੀਂ ਕਹਿ ਰਹੇ ਹੋ ਤੁਸੀਂ ਕੁਝ ਨਹੀਂ ਬੋਲ ਸਕਦੇ ਹੈ ਨਾ ਜੀ, ਪਰ ਅਸੀਂ ਤਾਂ ਬੋਲ ਸਕਦੇ ਹਾਂ ਜਿਹੜੇ ਅਸੀਂ ਗਵਾਹ ਸੀ ਉੱਥੇ ਉਸ ਟਾਈਮ ਤੇ।
ਤੇ ਜੱਜ ਸਾਹਿਬ ਨੂੰ ਗੱਲ ਪੁੱਛ ਰਹੇ ਹਾਂ ਜੀ ਆਪਣਾ ਕਦੋਂ FIR ਹੋਊਗੀ ਜੀ।
ਹੁਣ ਤੁਸੀਂ ਕੀ ਚਾਹੁੰਦੇ ਹੋ ਸਾਨੂੰ?
ਅਸੀਂ FIR ਦਾ ਹੁਣ ਪ੍ਰੋਸੈਸ ਪਾਉਂਦੇ ਹਾਂ, ਉਹ ਕਹਿੰਦੇ ਉਹਨਾਂ ਨੇ ਸਾਡੇ ਅੱਗੇ ਕੰਡੀਸ਼ਨ ਰੱਖੀ ਤੀ ਕਿ ਥੋੜੀ ਜੱਜ ਤੋਂ ਆਏ ਤੋਂ ਪੋਸਟਮਾਰਟਮ ਤੋਂ ਬਾਅਦ FIR ਕਰੀ ਜਾਊਗੀ।
ਮੈਮ, ਅਸੀਂ ਸਾਨੂੰ ਕੋਈ ਇਨੀਸ਼ੀਅਲ ਰਿਪੋਰਟ ਆਉਂਦੀ ਨਾ ਜਿਹੜੀ ਪੋਸਟਮਾਸਟਰ ਤੋਂ ਬਾਅਦ ਇਨੀਸ਼ੀਅਲ ਰਿਪੋਰਟ ਆ ਜਾਂਦੀ ਨਾ ਜਦੀ ਪੋਸਟਮਾਸਟਮ ਦੀ, ਬਾਕੀ ਰਿਪੋਰਟ ਤਾਂ 6-7 ਮਹੀਨੇ ਲੱਗ ਜਾਂਦੇ ਆ। ਇਨੀਸ਼ੀਅਲ ਰਿਪੋਰਟ ਦੇ ਅਕੋਰਡਿੰਗ ਸਾਨੂੰ ਕੁਝ ਪਤਾ ਤਾਂ ਲੱਗੇ।
ਹਾਂ, ਉਹ ਰਿਪੋਰਟ ਆ ਗਈ
ਸਰ ਆਏ ਚਲੇ ਗਏ, ਸਾਨੂੰ ਕੁਝ ਦੱਸਿਆ ਹੀ ਨਹੀਂ।
ਨਹੀਂ ਜੀ, ਕੋਈ ਦੱਸਣ ਤਾਂ ਸਹੀ ਸਾਨੂੰ। ਉਹਨਾਂ ਪੋਸਟਮਾਰਟਮ ਤੋਂ ਬਾਅਦ ਕਿਹਾ ਤਾਂ ਵੀ ਤੁਹਾਨੂੰ ਦੱਸਾਂਗੇ FIR ਦੇ ਪ੍ਰੋਸੈਸ ਬਾਰੇ, ਸਾਡੇ ਨਾਲ ਗੱਲ ਹੀ ਨਹੀਂ ਕਰੀ ਹੈ ਜੀ, ਗੱਲ ਕਰਨੀ ਚਾਹੁੰਦੇ ਆ।
ਤੁਹਾਨੂੰ ਜੱਜ ਸਾਹਿਬ ਨੇ ਗੱਲ ਕਹੀ ਸੀ? ਜੱਜ ਸਾਹਿਬ ਅੰਦਰ
ਹਾਂਜੀ, ਕੰਡੀਸ਼ਨ ਰੱਖੀ ਸਾਡੇ ਅੱਗੇ ਵੀ ਪੋਸਟਮਾਰਟਮ ਹੋ ਜਾਣ ਦਿਓ,
ਹਾਂ,
ਮੈਡਮ, ਤੁਹਾਡੀ ਦਾ ਮਤਲਬ ਹੈ ਪੋਸਟਮਾਸਟਮ ਤੋਂ ਬਾਅਦ ਤੁਸੀਂ FIR ਦਾ ਜੋ ਵੀ ਪ੍ਰੋਸੈਸ ਆ ਉਹ ਚੱਲੂਗਾ, ਹਨਾ ਜੀ?
ਫਿਰ FIR ਦਾ ਪ੍ਰੋਸੈਸ ਸ਼ੁਰੂ ਹੋਊਗਾ।
ਇਹਦੇ ਬਾਰੇ ਦੇਖੋ।
ਮੈਨੂੰ ਨੌਲੇਜ ਆ ਜੀ, ਮੈਂ 3 ਦਿਨ ਦੀ ਇਹੀ ਪੜ੍ਹ ਰਹੀ ਹਾਂ, ਮੈਨੂੰ ਪਤਾ ਇਸ ਬਾਰੇ
ਅੱਛਾ ਜੀ,
ਅਸੀਂ ਤਾਂ ਜੀ ਰੋਟੀ ਪਾਣੀ ਕੁਛ ਨਹੀਂ, 3 ਦਿਨ ਤੇ ਇੱਕਣੀ ਫਿਰਦੇ ਆ ਜੀ, ਤੇ ਹੁਣ ਜੇਲ੍ਹ ਮੂਹਰੇ ਵੀ
ਸਾਰਾ ਕੁਝ।
ਰਿਪੋਰਟ ਆਊਗੀ, ਆ ਗਈ ਹੈ ਜੀ ਰਿਪੋਰਟ ਆ ਗਈ ਤੁਹਾਡੀ?
ਧਰਨਾ ਦੇਵਾਂਗੇ।
ਹਜੇ ਨਹੀਂ ਆਈ, ਬਟ ਕੁਝ ਗੱਲ ਤਾਂ ਕਰਨ ਸਰ ਸਾਡੇ ਨਾਲ।
ਅੱਛਾ,
ਸਰ ਪੋਸਟਮਾਸਟਮ ਟਾਈਮ ਅੰਦਰ ਅਵੇਲੇਬਲ, ਅਸੀਂ ਤਾਂ ਬਾਹਰ ਖੜੇ ਹਾਂ, ਸਾਨੂੰ ਤਾਂ ਕੁਝ ਨਹੀਂ ਪਤਾ। ਕੁਝ ਦੱਸਣ ਤਾਂ ਸਹੀ, ਡਾਕਟਰਸ ਕੁਝ ਬੋਲਦੇ ਤਾਂ ਹੁੰਦੇ ਹੀ ਆ ਜਦੋਂ ਕਰਦੇ ਆ ਉੱਥੇ ਸਾਰਾ।
ਥੋੜ੍ਹੀ ਗੱਲ ਤਾਂ ਸਾਡੇ ਨਾਲ ਕਰਨੀ ਚਾਹੀਦੀ ਖੜ੍ਹ ਕੇ ਵੀ ਕੀ ਪ੍ਰੋਸੈਸ ਹੈ FIR ਦਾ, ਤੁਹਾਨੂੰ ਦੱਸਣਾ ਚਾਹੀਦਾ ਤੁਸੀਂ।
ਦੇਖੋ ਜਿਹੜਾ ਕੁਝ ਹੁੰਦਾ ਹੈਗਾ ਉਹ ਰਿਪੋਰਟ ਦੇ ਆਧਾਰ ਦੇ ਉੱਤੇ ਹੀ ਹੁੰਦਾ।
ਮੈਮ, ਰਿਪੋਰਟ ਤੁਹਾਡੇ 6 ਮਹੀਨੇ ਨਾ ਹੋਵੇ।
ਉਹ ਵਿਸਰਾ ਰਿਪੋਰਟ ਹੈ ਜੀ, ਇਮੀਡੀਏਟਲੀ ਰਿਪੋਰਟ ਜਿਹੜੀ ਹੁੰਦੀ ਹੈ, ਇਨੀਸ਼ੀਅਲ ਰਿਪੋਰਟ, ਉਹ ਆਪਣਾ ਜੋ ਟਾਈਮ ਲੈਂਦਾ ਉਹ ਲੈ ਕੇ ਦੇ ਦਿੰਦੇ ਨੇ।
ਇਨੀਸ਼ੀਅਲ ਰਿਪੋਰਟ ਦੀ ਉਹ ਗੱਲ ਕਰ ਰਹੀ ਮੈਂ। ਹਾਂਜੀ, ਕਿੰਨਾ ਟਾਈਮ ਲੱਗਦਾ ਮੈਡਮ ਇਨੀਸ਼ੀਅਲ ਰਿਪੋਰਟ ਨੂੰ?
ਉਹ ਡਾਕਟਰ ਸਾਹਿਬਾਨ ਤੋਂ ਪੁੱਛ ਲੈਂਦੇ ਆ ਜੀ ਆਪਾਂ,
ਬਟ ਜੋ ਜੱਜ ਸਾਹਿਬ ਉੱਥੇ ਖੜ੍ਹ ਕੇ ਇਨਵੈਸਟੀਗੇਸ਼ਨ ਕਰਵਾ ਕੇ ਗਏ ਨੇ, ਉਹ ਤਾਂ ਸਾਨੂੰ ਕੁਝ ਜਵਾਬ ਦੇ ਕੇ ਜਾਂਦੇ।
ਕੁਛ ਦੱਸਣ ਤਾਂ ਦੱਸਣ ਤਾਂ ਗੱਲ ਕਰਨੀ
ਉਹ ਆਪਾਂ ਪੁੱਛ ਲੈਂਦੇ,
ਮੈਂ ਉਹੀ
ਚਾਹੀਦੀ
ਜੱਜ ਸਾਹਿਬ ਨਾਲ ਗੱਲ ਕਰ ਲੈਂਦੇ ਆ।
ਤੁਹਾਨੂੰ ਕਹਿ ਰਹੀ ਨਾ, ਸਾਡੇ ਲਈ ਤਾਂ ਇਸ ਟਾਈਮ ਉਹੀ
ਵੇਟ ਕਰੋ,
ਪ੍ਰੋਬੇਬਲੀ ਉਹ ਦੇਖੋ,
ਰੱਬ ਆ। ਦੇਖੋ, ਇਹ ਸਾਡਾ ਤੁਹਾਡੇ ਤੇ ਤਾਂ ਵਿਸ਼ਵਾਸ ਰਿਹਾ ਹੀ ਨਹੀਂ, ਸਾਡੇ ਲਈ ਤਾਂ ਇਸ ਟਾਈਮ ਜੱਜ ਸਾਹਿਬ ਹੀ ਰੱਬ ਨੇ
ਪੁੱਛ ਕੇ ਦੱਸ ਦਿੰਦੇ ਆ ਤੁਹਾਨੂੰ।
ਜੱਜ ਸਾਹਿਬ ਡਾਕਟਰਾਂ ਨਾਲੇ ਗਏ ਆ, ਤੁਸੀਂ ਜ਼ਿਆਦਾ ਦੇਖੋ।
ਜੀ। ਇਕੱਲੇ ਜੱਜ ਨਿਕਲੇ ਨੇ, ਡਾਕਟਰ ਨਹੀਂ ਨਿਕਲੇ ਹਜੇ ਵੀ ਅੰਦਰੋਂ।
ਡਾਕਟਰ ਨਾਲ ਗਈ ਹੈ ਲੇਡੀ, ਤੁਸੀਂ ਜਾਂ ਦੇਖਿਓ
ਮੈਡਮ ਅੱਗੇ ਡਾਕਟਰ ਨਹੀਂ ਸੀਗੇ ਉਹਨਾਂ ਦੇ ਨਾਲ?
ਉਹ ਤਾਂ ਤੁਸੀਂ ਕਹਿ ਰਹੇ ਸੀਗੇ ਜੀ ਉਹ ਟਰਾਇਲ
ਉਹ ਜਿਹੜੇ ਨਹੀਂ, ਉਹ
ਪਹਿਲਾਂ
ਜੱਜ ਨੇ।
ਜਿਹੜੇ ਉਹ ਨਹੀਂ,
ਜੱਜ ਕਿਹਾ ਜੀ ਸਾਨੂੰ।
ਤੁਸੀਂ ਦੇਖੋ ਮੇਰੀ ਗੱਲ ਸੁਣੋ, ਇੰਨਾ
ਉਹ ਜਿਹੜੀ ਦੂਜੇ ਲੇਡੀ ਜੱਜ ਸੀ, ਇੱਕ ਹੋਰ ਜਿਹੜੀ ਗ੍ਰੀਨ ਸੂਟ ਸੀ, ਉਹ ਡਾਕਟਰ ਫੋਰੈਂਸਿਕ ਐਕਸਪਰਟ ਡਾਕਟਰ ਨੇ ਆ ਸੀ, ਉਹਨਾਂ ਦੇ ਨਾਲ ਗਏ ਆ ਉਹ।
ਕੋਈ ਗੱਲ ਨਹੀਂ ਸਰ, ਆਪਾਂ ਵੇਟ ਕਰ ਲੈਣ।
ਠੀਕ ਨੀ?
ਤੁਸੀਂ ਵੇਟ ਨੂੰ ਕਿਹਾ ਨਾ, ਆਪਾਂ ਵੇਟ ਕਰ ਰਹੇ ਹਾਂ, ਅਸੀਂ ਇੱਥੇ ਹੀ ਹਾਂ ਜੀ।
ਪੁੱਛ ਲੈਂਦੇ ਫਿਰ, ਕੋਈ ਗੱਲ ਨੀ।
ਅਸੀਂ ਵੀ ਤੁਹਾਡੇ ਨਾਲ ਹੀ ਆ ਭੈਣ ਜੀ, ਅਸੀਂ ਵੀ ਤੁਹਾਡੇ ਨਾਲ ਆ, ਕੱਲ ਦੇ ਵੀ ਤੁਹਾਡੇ ਨਾਲ ਆ,
ਮੈਮ, ਵੇਟ ਕਰ ਰਹੇ ਆਪਾਂ। ਦੇਖੋ, ਆਪਾਂ ਤੁਹਾਨੂੰ ਕੁਝ ਨਹੀਂ ਬੋਲਿਆ, ਤੁਸੀਂ 2 ਦਿਨਾਂ ਦੇ ਉੱਥੇ ਹੀ ਹੋ, ਸਾਨੂੰ ਵੀ ਦੇਖ ਰਿਹਾ, ਠੀਕ ਹੈ ਨਾ ਜੀ? ਪਰ ਤੁਸੀਂ ਕਹਤੇ ਸਾਡੇ ਹੱਥ 'ਚ ਹੀ ਨਹੀਂ ਕੁਛ, ਅਸੀਂ ਤੁਹਾਨੂੰ ਤਾਂ ਕੁਛ ਕਹਿ ਹੀ ਨਹੀਂ ਸਕਦੇ ਜੀ। ਹੁਣ ਜਦ ਤੁਸੀਂ ਸਾਨੂੰ ਰੋਕ ਲਿਆ, ਹਾਂਜੀ, ਜਦ ਤੁਸੀਂ ਸਾਨੂੰ ਰੋਕਤਾ ਸੀ ਫਿਰ ਤੁਹਾਨੂੰ ਹੀ ਪੁੱਛਾਂਗੇ।
ਤੁਹਾਡੀ ਸਪੋਰਟ 'ਚ ਖੜੇ ਆ।
ਜਦੋਂ ਤੁਸੀਂ ਸਾਨੂੰ ਰੋਕ ਹੀ ਦਿੱਤਾ ਜੱਜ ਕੋਲ ਜਾਣ ਤੋਂ ਕਿ ਤੁਸੀਂ ਇੱਥੇ ਹੀ ਵੇਟ ਕਰੋ, ਜੱਜ ਸਾਹਿਬ ਆ ਰਹੇ ਨੇ, ਫਿਰ ਅਸੀਂ ਤੁਹਾਨੂੰ ਹੀ ਪੁੱਛਾਂਗੇ।
ਜੱਜ ਸਾਹਿਬ ਤਾਂ ਗੱਲ ਕਰ ਰਹੇ ਹੋਣਗੇ ਡਾਕਟਰਸ ਦੇ ਨਾਲ, ਜੋ ਉਹਨਾਂ ਦਾ ਪ੍ਰੋਸੀਜਰ ਹੈ ਉਹ ਤਾਂ ਉਹਨਾਂ ਨੇ ਕਰਨਾ ਹੀ ਹੈ। ਤੁਹਾਨੂੰ ਕਿਸੇ ਨੇ ਇਹ ਤਾਂ ਨਹੀਂ ਕਿਹਾ ਵੀ ਅਸੀਂ ਨਹੀਂ ਮਿਲਣਾ, ਕੋਈ ਐਸੀ ਗੱਲ ਨਹੀਂ ਹੋਈ।
ਨਹੀਂ, ਉਹੀ ਮੈਂ ਕਹਿ ਰਹੀ ਵੀ ਵੇਟ ਕਰਨ ਨੂੰ ਕਿਹਾ ਨਾ ਜੀ।
Let us be little more, ਦੇਖੋ I understand ਕਿ ਜੋ ਹੋਇਆ ਉਹ ਮਾੜੀ ਘਟਨਾ ਹੈ, let us be little more patient, ਥੋੜਾ ਪੇਸ਼ੈਂਸ ਰੱਖੋ। ਜੱਜ ਸਾਹਿਬ ਉਧਰੋਂ ਕਿਸੇ ਨਾਲ ਡਾਕਟਰ ਨਾਲ ਗੱਲ ਕਰ ਰਹੇ ਹੋਣਗੇ, ਕੁਛ ਵੀ ਉਹਨਾਂ ਨਾਲ ਗੱਲ ਕਰ ਲੈਂਦੇ ਆ, ਉਹ ਆ ਜਾਣਗੇ, ਪੁੱਛ ਲੈਂਦੇ ਆ, ਜੋ ਜੋ ਉਹਨਾਂ ਦੇ ਹੁਕਮ ਨੇ ਪੁੱਛ ਲੈਂਦੇ ਆ ਕੀ ਕਹਿੰਦੇ।
ਮੈਡਮ, ਜੇ ਤੁਹਾਡੀ ਜਗ੍ਹਾ ਬੰਦਾ ਖੜਿਆ ਹੁੰਦਾ ਨਾ, ਮੈਂ ਵਿਸ਼ਵਾਸ ਨਾ ਕਰਦੀ। ਤੁਸੀਂ ਲੇਡੀ ਹੋ ਨਾ, ਤੁਸੀਂ ਸਾਡਾ ਸਮਝਦੀਆਂ ਹੋਵੋਗੀਆਂ ਅਸੀਂ ਬੱਚੇ ਕਿਵੇਂ ਪਾਲਾਂਗੀਆਂ।
ਮੈਂ ਇੱਕ ਸਾਲ ਦੀ ਕੰਮ ਕਰਦੀ, ਮੇਰਾ ਬੰਦਾ ਜੇਲ੍ਹ 'ਚ, ਮੇਰਾ ਸਹੁਰਾ ਜੇਲ੍ਹ 'ਚ। ਮੈਨੂੰ ਪਤਾ ਸੀ ਮੈਂ ਆਪਣੇ ਉਹ ਕਿਵੇਂ ਪਾਲ ਰਹੀ ਸੀ ਚਾਚੀ ਸੱਸ ਦੇ ਬੱਚੇ। ਹੁਣ ਕੀ ਜਵਾਬ ਦੇਵਾਂ ਉਹਨਾਂ ਨੂੰ? ਕਹਿੰਦੇ ਭਾਬੀ ਤੂੰ ਕਹਿੰਦੀ ਸੀ 2 ਮਹੀਨਿਆਂ 'ਚ ਲਿਆਉਂਗੀ, ਮੈਂ ਕਿੱਥੋਂ ਲਿਆਵਾਂ?
ਮੈਂ ਤਾਂ ਮੰਨਦੀ ਹਾਂ ਇਸ ਗੱਲ ਨੂੰ, ਦੇਖੋ
ਜੇ ਤੁਸੀਂ ਲੇਡੀ ਖੜੇ ਨੇ ਇਸ ਟਾਈਮ, ਮੈਂ ਤਾਂ ਤੁਹਾਡੇ ਨਾਲ ਇੰਨਾ ਕਰ ਰਹੀ ਹਾਂ, ਨਹੀਂ ਮੈਨੂੰ ਯਕੀਨ ਨਹੀਂ ਆ ਬੰਦਿਆਂ ਤੇ ਜਮਾ ਵੀ, ਜਿਹੜੇ ਮਾਰ ਸਕਦੇ ਉਹ ਕੁਝ ਵੀ ਕਰ ਸਕਦੇ। ਅਸੀਂ ਉਸ ਦਿਨ ਦੇ ਤਾਂ ਚੁੱਪ ਆ ਕਿ ਸਾਨੂੰ ਇੰਜ ਲੱਗਾ ਕਿ ਲੇਡੀ ਆ, ਲੇਡੀ ਨੂੰ ਪਤਾ ਹੁੰਦਾ ਬੰਦੇ ਬਿਨਾਂ ਕਿਵੇਂ ਅਸੀਂ ਸਰਵਾਈਵ ਕਰਾਂਗੇ। ਜਿਹੜੀ ਸਾਰੀ ਉਮਰ ਹਾਊਸ ਵਾਈਫ ਰਹੀ ਆ, ਉਹ ਕਿਵੇਂ ਸਰਵਾਈਵ ਕਰੂਗੀ?
ਮੈਂ ਸਹਿਮਤ ਹਾਂ ਤੁਹਾਡੀ ਗੱਲ ਨਾਲ। ਦੇਖੋ, ਮੈਂ ਪਹਿਲੇ ਦਿਨ ਤੋਂ ਹੀ ਕਿਹਾ ਕਿ ਇਹ ਨਹੀਂ ਸੀ ਹੋਣਾ ਚਾਹੀਦਾ। This should not have happened clearly.
But ਤੁਹਾਡੇ ਹੱਥ 'ਚ ਹੀ ਨਹੀਂਗਾ।
ਫਿਰ ਉਹ ਤਾਂ ਤੁਹਾਨੂੰ ਅਸੀਂ ਕਹਿ ਰਹੇ ਹਾਂ ਕਿ ਅਸੀਂ ਤੁਹਾਡੀ ਹਰ ਤਰੀਕੇ ਨਾਲ, ਜਿਸ ਤਰੀਕੇ ਨਾਲ ਸਪੋਰਟ ਕਰ ਸਕਦੇ ਹਾਂ। ਤੁਹਾਡੇ ਲਾਇਰ ਨੇ, ਤੁਹਾਡੇ ਨਾਲ ਵੀ ਮੇਰੀ ਲਗਾਤਾਰ ਗੱਲ ਨਹੀਂ ਚੱਲ ਰਹੀ? ਜਿੱਥੇ ਤੁਹਾਨੂੰ ਲੋੜ ਹੈ, ਅਸੀਂ ਉਸੇ ਗੱਲ ਤਰੀਕੇ ਨਾਲ ਚੱਲ ਰਹੇ ਹਾਂ।
ਐਸਾ ਮੈਡਮ ਤੁਹਾਨੂੰ ਕੱਲ ਵੀ ਕਿਹਾ ਸੀ, ਸਾਡਾ ਬੰਦਾ ਖੜਾ ਕਰਕੇ ਭੇਜ ਦਿਓ, ਸਾਨੂੰ ਲੋੜ ਹੀ ਨਹੀਂ ਕਿਸੇ ਦੀ ਵੀ।
ਅਜੇ ਜੋ ਹੋ ਸਕਦਾ ਅਸੀਂ ਕਰਨਾ ਦਿੰਦੇ। ਜਿਹੜੀ ਚੀਜ਼ਾਂ ਸਾਡੇ ਕਿਸੇ ਦੇ ਵੀ ਵੱਸ 'ਚ ਨਹੀਂ
ਬਟ ਜਿੰਦਾ ਜੀ ਤਾਂ ਖਤਮ ਕਰਤਾ ਨਾ ਇਹਨਾਂ ਨੇ,
ਮਾਤਾ ਜੀ, ਕੋਈ
ਸਾਡੇ ਜੀ।
ਜਿੰਦਾ ਜੀ ਤਾਂ ਜੇਲ੍ਹ ਨੇ ਖਤਮ ਕਰਕੇ ਦੇਤਾ।
ਇਲਜ਼ਾਮ ਵੀ ਨਹੀਂ ਹੈ ਜੀ। ਮੈਂ ਉੱਥੋਂ ਆਇਆ, ਮੇਰੇ ਸਾਹਮਣੇ ਮਾਰਿਆ ਉਹਨੂੰ।
ਚਲੋ ਆਪਾਂ ਹੁਣ 2 ਮਿੰਟ, ਮੈਂ ਪਹਿਲਾਂ ਜੱਜ ਸਾਹਿਬ ਨੂੰ ਦੇਖ ਲਵਾਂ ਕਿੱਥੇ
ਉਹ ਸੇਮ ਡੇ ਮੇਰੀ ਬੇਲ
ਤੁਸੀਂ
ਨੇ।
ਹੋਈ ਹੈ ਜੀ।
ਕਿਹਾ ਨਾ ਕਿ ਤੁਸੀਂ ਵੀਕਐਂਡ ਵੀਕਐਂਡ ਜਾਓਗੇ ਤੁਸੀਂ ਜੇਲ੍ਹ 'ਚ, ਤੁਸੀਂ ਮੈਨੂੰ ਕਹਿ ਕੇ ਗਏ ਸੀ ਨਾ ਕਿ ਤੁਸੀਂ ਹਰੇਕ ਵੀਕਐਂਡ ਜਾ ਕੇ ਜੇਲ੍ਹ 'ਚ ਅਸੀਂ ਵੈਰੀਫਿਕੇਸ਼ਨ ਕਰਿਆ ਕਰਾਂਗੇ। ਜੇ ਜਾਣਾ ਹੈ ਨਾ ਤਾਂ ਮੈਡਮ ਇਹ ਲਾਠੀਆਂ ਵਾਲੇ ਨਾਲ ਨਾ ਲੈ ਕੇ ਜਾਇਆ ਕਰਿਓ।
ਮੀਡੀਆ ਚਾਹੀਦਾ ਜੀ ਨਾਲ।
ਜੋ ਵੀ ਤੁਹਾਡੇ ਡਿਪਾਰਟਮੈਂਟ 'ਚ ਉੱਥੇ ਜਾਊਗਾ ਨਾ, ਫਿਰ ਇਹ ਜਿਹੜੇ ਤੁਹਾਡੇ ਜੇਲ੍ਹ ਨਾਲ ਲਾਠੀ ਵਾਲੇ ਜਾਂਦੇ ਨਾ ਜੀ, ਇਹਨਾਂ ਨੂੰ ਨਾ ਲੈ ਕੇ ਜਾਇਓ।
ਉਹ ਆਈਜੀ ਪ੍ਰਿਜ਼ਨਸ, ਦੇਖੋ, ਆਈਜੀ ਜੇਲਾਂ ਵਾਲਿਆਂ ਨੇ, ਡੀਆਈਜੀ ਸਾਹਿਬ ਨੇ ਕਿਹਾ ਕਿ ਆਈਜੀ ਜੇਲਸ ਜਿਹੜੇ ਹੈਗੇ ਨੇ ਉਹ ਆਪ ਆਉਣਗੇ ਹਰ ਹਫਤੇ, ਕਿਉਂਕਿ ਜੇਲ੍ਹ ਦਾ ਮਹਿਕਮਾ ਜਿਹੜਾ ਹੈਗਾ ਉਹ ਸਾਡੇ ਨਾਲੋਂ ਵੱਖਰਾ ਹੈਗਾ, ਉਹਨਾਂ ਦੇ ਅੰਡਰ ਆਉਂਦਾ, ਤੇ ਆਈਜੀ ਜੇਲ੍ਹ ਸਾਹਿਬ ਆਉਣਗੇ।
ਮੈਮ ਮੈਂ ਉੱਥੇ ਤੱਕ ਵੀ ਜਾਊਂਗੀ ਜੀ, ਮੈਨੂੰ ਪਤਾ ਉਹਨਾਂ ਦੇ ਅੰਡਰ ਆਉਂਦਾ ਹੈ ਉਹਨਾਂ ਦੇ।
ਅੱਛਾ, ਹੁਣ ਸਾਨੂੰ ਥੋੜਾ ਟਾਈਮ ਦਿਓ, ਅਸੀਂ ਪਲੀਜ਼ ਉਹਨਾਂ ਨਾਲ ਗੱਲ ਕਰ ਲਈਏ ਅੱਗੇ ਕੀ ਹੈਗਾ।
ਤੁਸੀਂ ਵੇਟ ਕਰ ਲਓ ਜੀ।
ਤੁਸੀਂ 2 ਮਿੰਟ ਬੈਠੋ please।
ਠੀਕ ਹੈ ਜੀ, ਠੀਕ।
You take on ma'am, ਕਰ ਲਓ, ਅਸੀਂ ਵੇਟ ਕਰ ਰਹੇ ਹਾਂ ਜੀ ਤੁਹਾਡੀ।